ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੈ, ਮੂਰਤ ਹਰ ਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ, ਰੂਪ ਦਿਖਾਵਣ ਬਾਰੋ ਬਾਰੀ। ਦਲ ਭੰਜਨ ਗੁਰ ਸੂਰਮਾ, ਬੜ ਜੋਧਾ ਬਹੁ ਪਰ ਉਪਕਾਰੀ। ਗਰੀਬ ਨਵਾਜ਼ ਅੰਤਰਜਾਮੀ ਸੱਚੇ ਪਾਤਸ਼ਾਹ ਜੀ ਦੀ ਸਾਜੀ ਨਵਾਜੀ, ਗੁਰੂ ਸਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਰਸਨਾ ਨੂੰ ਕਰੀਏ ਪਵਿੱਤਰ, ਪਿਆਰ ਸਤਿਕਾਰ ਨਾਲ ਗੁਰ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਸਰਬੱਤ ਗੁਰਮੁਖ ਮਾਈ ਭਾਈ ਦੂਰੋਂ ਨੇੜਿਓਂ ਚੱਲ ਕਰਕੇ ਚਵਰ ਛਤਰ ਤਖਤ ਦੇ ਮਾਲਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਕਾਫੀ ਲਮੇਰੇ ਸਮੇਂ ਤੋਂ ਇਕੱਤਰ ਹੋ ਬੈਠੇ ਹੋ।
ਵਾਹਿਗੁਰੂ।
ਮਹਾਨ ਗੁਰਮਤਿ ਸਮਾਗਮ ਹੋ ਰਹੇ ਹਨ, ਜਿਨ੍ਹਾਂ ਗੁਰਮਤਿ ਸਮਾਗਮਾਂ ਦੇ ਵਿੱਚ ਦਾਸ ਤੋਂ ਪਹਿਲਾਂ ਸਤਿਕਾਰਯੋਗ ਗੁਰੂ ਪਿਆਰੇ ਆਪ ਜੀ ਨੂੰ ਪਾਵਨ ਸ੍ਰੀ ਮੁਖ ਵਾਕ ਦੀ ਕਥਾ ਵਿਚਾਰ ਸਰਵਣ ਕਰਵਾ ਰਹੇ ਸਨ। ਸਤਿਗੁਰੂ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਮਹਾਨ ਬਖਸ਼ਿਸ਼ ਕਿਰਪਾ ਕੀਤੀ। ਆਪ ਜਿਤਨੀਆਂ ਵੀ ਸੰਗਤਾਂ ਐਤਵਾਰ ਦੇ ਦਿਵਸ ਨੂੰ ਮੁੱਖ ਰੱਖ ਕਰਕੇ ਸਤਿਗੁਰਾਂ ਦੇ ਸਥਾਨਾਂ ਤੇ ਇਕੱਤਰ ਹੋਏ ਹੋ, ਗੁਰੂ ਪਿਆਰੇ ਦੱਸ ਰਹੇ ਸਨ ਕਿ ਇਹ ਗੁਰਮਤਿ ਸਮਾਗਮ ਮੀਰੀ ਪੀਰੀ ਦਿਵਸ ਦੇ ਸੰਬੰਧ ਵਿੱਚ ਮਨਾਇਆ ਜਾ ਰਿਹਾ ਹੈ। ਧੰਨ ਪਿਤਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਮੀਰੀ ਤੇ ਪੀਰੀ ਦੀਆਂ ਸ੍ਰੀ ਸਾਹਿਬਾਂ ਧਾਰਨ ਕੀਤੀਆਂ। ਉਹਨਾਂ ਦਾ ਕਾਰਨ ਕੀ ਸੀ? ਪੰਜਵੇਂ ਗੁਰਦੇਵ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੂੰ ਜਰਵਾਣਿਆਂ ਨੇ ਜਿਸ ਵੇਲੇ ਤੱਤੀਆਂ ਤਵੀਆਂ ਤੇ ਬਿਠਾ ਦਿੱਤਾ, ਪਹਿਲੇ ਸਰੂਪ ਤੋਂ ਲੈ ਕੇ ਪੰਜ ਸਰੂਪਾਂ ਦੇ ਤੱਕ ਸ਼ਾਂਤ ਰੂਪ ਦੇ ਅੰਦਰ ਸਤਿਗੁਰੂ ਵਰਤੇ ਨੇ।
ਜਦੋਂ ਸਤਿਗੁਰਾਂ ਦੀ ਸ਼ਹਾਦਤ ਹੋਣੀ ਸੀ, ਰਾਵੀ ਦੇ ਕਿਨਾਰੇ ਬੈਠਿਆਂ ਹੋਇਆਂ ਪੰਜ ਗੁਰਸਿੱਖਾਂ ਨੂੰ ਸਤਿਗੁਰਾਂ ਕਿਹਾ ਸੀ ਕਿ ਹਰਗੋਬਿੰਦ ਸਾਹਿਬ ਜੀ ਨੂੰ ਤਖਤ ਦੇ ਉੱਤੇ ਬਿਠਾ ਕਰਕੇ ਗੁਰਤਾ ਗੱਦੀ ਦਾ ਤਿਲਕ ਬਾਬਾ ਬੁੱਢਾ ਸਾਹਿਬ ਜੀ ਤੋਂ ਦਵਾ ਕਰਕੇ ਉਹਨਾਂ ਨੂੰ ਇਹ ਬਚਨ ਕਰਨੇ ਕਿ ਗੁਰੂ ਅਰਜਨ ਸਾਹਿਬ ਦਾ ਹੁਕਮ ਹੈ ਸ਼ਸਤਰਧਾਰੀ ਹੋ ਕਰਕੇ ਤਖਤ ਦੇ ਉੱਤੇ ਵਿਰਾਜਣ। ਪੰਜਾਂ ਗੁਰੂ ਦੇ ਪਿਆਰੇ ਗੁਰਸਿੱਖਾਂ ਨੇ ਗੁਰੂ ਅਰਜਨ ਸਾਹਿਬ ਜੀ ਦੇ ਬਚਨ ਆ ਕੇ ਬਾਬਾ ਬੁੱਢਾ ਸਾਹਿਬ ਜੀ ਨੂੰ ਸੁਣਾਏ, ਤਾਂ ਉਸ ਵੇਲੇ ਫਿਰ ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਜਦੋਂ ਤਖਤ ਦੇ ਉੱਪਰ ਬਿਠਾਇਆ, ਗੁਰਤਾ ਗੱਦੀ ਦਾ ਤਿਲਕ ਮਸਤਕ ਦੇ ਉੱਤੇ ਦਿੱਤਾ, ਤਾਂ ਉਸ ਵੇਲੇ ਜਿਹੜੀਆਂ ਦੋਵੇਂ ਸ੍ਰੀ ਸਾਹਿਬਾਂ, ਇੱਕ ਮੀਰੀ ਦੀ ਦੂਸਰੀ ਪੀਰੀ ਦੀ, ਇਹ ਬਾਬਾ ਬੁੱਢਾ ਸਾਹਿਬ ਜੀ ਨੇ ਆਪ ਆਪਣੇ ਕਰ ਕਮਲਾਂ ਦੇ ਨਾਲ ਗਾਤਰੇ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗਲੇ ਵਿੱਚ ਪਾਈਆਂ। ਉਹਦਾ ਕਾਰਨ ਕੀ ਸੀ? ਕਿਉਂਕਿ ਬਾਬਾ ਬੁੱਢਾ ਸਾਹਿਬ ਜੀ ਨੇ ਜਿੱਥੇ ਬ੍ਰਹਮ ਗਿਆਨ ਦੀ ਵਿੱਦਿਆ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਬਖਸ਼ਿਸ਼ ਕੀਤੀ, ਉੱਥੇ ਸ਼ਾਸਤਰ ਵਿੱਦਿਆ ਵੀ ਬਾਬਾ ਬੁੱਢਾ ਸਾਹਿਬ ਨੇ ਸਿਖਾਈ ਸੀ। ਦੋਵੇਂ ਸ੍ਰੀ ਸਾਹਿਬਾਂ ਜਦੋਂ ਧਾਰਨ ਕੀਤੀਆਂ ਸਤਿਗੁਰੂ ਪਾਤਸ਼ਾਹ ਨੇ, ਉਸ ਵੇਲੇ ਇੱਕ ਕੁਲਹਾ ਤੇ ਇੱਕ ਸੇਲੀ, ਦੋ ਚੀਜ਼ਾਂ ਸੰਗਤਾਂ ਲੈ ਕੇ ਆਈਆਂ ਸਨ। ਸੇਲੀ ਹੁੰਦੀ ਜੋ ਗੁਰੂ ਨਾਨਕ ਸਾਹਿਬ ਦੀਆਂ ਤਸਵੀਰਾਂ ਦੇ ਉੱਪਰ ਦਸਤਾਰ ਦੇ ਉੱਪਰ ਇੱਕ ਮਾਲਾ ਵੇਖਦੇ, ਉਹਨੂੰ ਸੇਲੀ ਕਹਿੰਦੇ ਨੇ। ਉਹ ਪੰਜ ਸਰੂਪਾਂ ਦੇ ਤੱਕ ਸਤਿਗੁਰੂ ਪਾਤਸ਼ਾਹ ਨੂੰ ਸੰਗਤਾਂ ਲਿਆ ਕੇ ਭੇਟਾ ਕਰਦੀਆਂ ਸੀ ਗੁਰਤਾ ਗੱਦੀ ਦੇ ਵਕਤ। ਇੱਕ ਕੁਲਹਾ ਲਿਆ ਕਰਕੇ ਭੇਟਾ ਕੀਤੀ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ, ਇਹ ਦੋਵੇਂ ਜਿਹੜੀਆਂ ਚੀਜ਼ਾਂ ਕੁਲਹਾ ਹੈ ਤੇ ਸੇਲੀ ਹੈ, ਇਹਨੂੰ ਤੋਸ਼ੇਖਾਨੇ ਵਿੱਚ ਸਾਂਭ ਕੇ ਰੱਖ ਦਿਓ, ਸਾਨੂੰ ਸ਼ਸਤਰਾਂ ਦੀ ਲੋੜ ਹੈ। ਜਿਸ ਕਿਸੇ ਗੁਰੂ ਦੇ ਪਿਆਰੇ ਗੁਰਸਿੱਖ ਨੇ ਗੁਰੂ ਨਾਨਕ ਦੇ ਦਰ ਦੀਆਂ ਖੁਸ਼ੀਆਂ ਲੈਣੀਆਂ, ਚੰਗੇ ਤੋਂ ਚੰਗਾ ਸ਼ਸਤਰ ਲਿਆ ਕੇ ਭੇਟਾ ਕਰੇ। ਜ਼ਿਆਦਾ ਖੁਸ਼ੀਆਂ ਲੈਣੀਆਂ, ਘੋੜੇ ਭੇਟਾ ਕਰੇ। ਸਤਿਗੁਰੂ ਪਾਤਸ਼ਾਹ ਕਹਿੰਦੇ, ਉਸ ਤੋਂ ਵਧੀਆ ਖੁਸ਼ੀਆਂ ਲੈਣੀਆਂ ਨੇ ਤੇ ਆਪਣੀਆਂ ਜਵਾਨੀਆਂ ਭੇਟਾ ਕਰੇ। ਗੁਰੂ ਸਾਹਿਬ ਦੇ ਬਚਨਾਂ ਦੇ ਨਾਲ ਸਤਿਗੁਰੂ ਪਾਤਸ਼ਾਹ ਦੇ ਤੋਸ਼ੇਖਾਨੇ ਅੰਦਰ ਸ਼ਸਤਰਾਂ ਦੀ ਕੋਈ ਗਿਣਤੀ ਨਹੀਂ ਸੀ। ਤੇ ਜਦੋਂ ਚਾਰ ਸੌ ਸੂਰਮਾ ਇਕੱਠਾ ਹੋ ਕੇ ਭਰਤੀ ਹੋਣ ਵਾਸਤੇ ਆਇਆ, ਉਹਨਾਂ ਨੂੰ ਮਨ ਇੱਛਤ ਸਤਿਗੁਰਾਂ ਨੇ ਸ਼ਸਤਰ ਦੇਣਾ ਕੀਤੇ। ਇਹ ਗੁਰੂ ਹਰਗੋਬਿੰਦ ਸਾਹਿਬ ਦੀ ਵਡਿਆਈ ਹੈ। ਤੇ ਸਾਧ ਸੰਗਤ, ਸਤਿਗੁਰੂ ਪਾਤਸ਼ਾਹ ਦੇ ਤਬੇਲੇ ਵਿੱਚ ਘੋੜਿਆਂ ਦੀ ਗਿਣਤੀ ਨਹੀਂ ਕੋਈ ਕਰ ਸਕਦਾ ਸੀ। ਇੰਨੇ ਨੌਜਵਾਨ ਗੁਰੂ ਸਾਹਿਬ ਦੇ ਇੱਕ ਬਚਨ ਦੇ ਨਾਲ ਤਲੀਆਂ ਦੇ ਉੱਤੇ ਜਾਨਾਂ ਰੱਖ ਕਰਕੇ ਸੈਨਾ ਵਿੱਚ ਭਰਤੀ ਹੋ ਗਏ। ਚਾਰ ਜੰਗ ਸਤਿਗੁਰੂ ਪਾਤਸ਼ਾਹ ਨੇ ਫਤਿਹ ਕੀਤੇ। ਜੇ ਸ਼ਸਤਰ ਨਾ ਧਾਰਨ ਕਰਦੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਚਾਰ ਜੰਗਾਂ ਕਿੱਥੇ ਜਿੱਤੀਆਂ ਜਾਣੀਆਂ ਸਨ? ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੇ ਸ਼ਹਾਦਤ ਨਾ ਦਿੰਦੇ, ਸ਼ਾਇਦ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਵੀ ਨਾ ਹੁੰਦੀ।
ਇਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਜਿਹੜੇ ਧਰਮ ਦੇ ਸਾਧ ਸੰਗਤ ਜੀ ਜੰਗ ਕੀਤੇ ਨੇ, ਉਹਦੇ ਅੰਦਰ ਜਰਵਾਣਿਆਂ ਦੀਆਂ ਜੜ੍ਹਾਂ ਪੁੱਟੀਆਂ ਨੇ ਜ਼ੁਲਮ ਦੀਆਂ। ਕਈ ਵਾਰੀ ਮਨ ਸ਼ੰਕੇ ਉੱਠਦੇ ਨੇ ਵੀ ਗੁਰੂ ਨਾਨਕ ਸਾਹਿਬ, ਗੁਰੂ ਅਰਜਨ ਸਾਹਿਬ ਜੀ ਸ਼ਾਂਤ ਰੂਪ ਹੋਏ, ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਸ਼ਸਤਰ ਚੁੱਕਣ ਦੀ ਲੋੜ ਕੀ ਪਈ? ਜਿਵੇਂ ਸਰੀਰ ਅੰਦਰ ਕੋਈ ਰੋਗ ਪੈਦਾ ਹੋ ਜਾਵੇ, ਵੈਦ, ਹਕੀਮ, ਡਾਕਟਰ ਉਹਦਾ ਇਲਾਜ ਕਰਦੇ ਨੇ। ਪਹਿਲਾਂ ਜੜੀਆਂ ਬੂਟੀਆਂ ਦਵਾਈਆਂ ਨਾਲ ਯਤਨ ਕਰਦੇ, ਜਦੋਂ ਬਹੁਤਾ ਘਾਤਕ ਰੋਗ ਹੋ ਜਾਵੇ, ਔਜ਼ਾਰ ਚੱਕ ਕੇ, ਬਲੇਡ ਚੁੱਕ ਕੇ ਪੇਟ ਪਾੜਨਾ ਪੈਂਦਾ। ਫਿਰ ਅੰਦਰੋਂ ਬਿਮਾਰੀ ਦੀਆਂ ਜੜ੍ਹਾਂ ਕੱਢੀਆਂ ਜਾਂਦੀਆਂ ਨੇ। ਬੰਦੇ ਦੀ ਤੰਦਰੁਸਤੀ ਨੂੰ ਸੁਰਜੀਤ ਰੱਖਣ ਦੇ ਵਾਸਤੇ ਸਾਧ ਸੰਗਤ ਜੀ ਉਹ ਪੇਟ ਡਾਕਟਰ ਪਾੜਦਾ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਵੇਖਿਆ ਕਿ ਮਾਲਾ ਫੇਰਨ ਦੇ ਨਾਲ ਸ਼ਾਂਤ ਚਿੱਤ ਰਹਿ ਕਰਕੇ ਇਹਨਾਂ ਜਰਵਾਣਿਆਂ ਦੇ ਅੰਦਰੋਂ ਜ਼ੁਲਮ ਦੀਆਂ ਜੜ੍ਹਾਂ ਨਹੀਂ ਪੁੱਟੀਆਂ ਜਾਣੀਆਂ। ਫਿਰ ਸਤਿਗੁਰਾਂ ਨੇ ਚਾਰ ਜਿਹੜੇ ਜੰਗ ਸਾਧ ਸੰਗਤ ਜੀ ਫਤਿਹ ਕੀਤੇ। ਐਸੇ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸ਼ਾਸਤਰਾਂ ਦੇ ਸੰਬੰਧ ਅੰਦਰ ਮੀਰੀ ਪੀਰੀ ਦਿਵਸ ਦੇ ਸੰਬੰਧ ਵਿੱਚ ਇਹ ਮਹਾਨ ਗੁਰਮਤਿ ਸਮਾਗਮ ਕਰਵਾਏ ਜਾ ਰਹੇ ਨੇ। ਸਤਿਗੁਰੂ ਜੀ ਕਿਰਪਾ ਕਰਨ, ਸਾਡੇ ਸਭਨਾਂ ਦੇ ਸਿਰਾਂ ਤੇ ਮਿਹਰ ਭਰਿਆ ਹੱਥ ਰੱਖਣ, ਸਭਨਾਂ ਦੀ ਹਾਜ਼ਰੀ ਦਰ ਤੇ ਸਤਿਗੁਰੂ ਪ੍ਰਵਾਨ ਕਰਨ। ਸਤਿਗੁਰੂ ਪਾਤਸ਼ਾਹ ਦੀਆਂ ਪਿਆਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਪ੍ਰਬੰਧਕ ਵੀਰ, ਕਮੇਟੀ ਦੇ ਮੈਂਬਰ ਸਾਹਿਬਾਨ ਭਾਈ ਦਿਆਲ ਸਿੰਘ ਜੀ, ਭਾਈ ਬਲਵੀਰ ਸਿੰਘ ਜੀ, ਭਾਈ ਹਰਚਰਨ ਸਿੰਘ ਜੀ, ਭਾਈ ਸੰਤੋਖ ਸਿੰਘ ਜੀ, ਭਾਈ ਹਰਵੰਸ ਸਿੰਘ ਜੀ, ਸਮੁੱਚੇ ਜਿੰਨੇ ਵੀ ਗੁਰਮੁਖ ਪਿਆਰੇ ਇੱਥੇ ਤਨ ਮਨ ਧਨ ਕਰਕੇ ਸੇਵਾਵਾਂ ਕਰਦੇ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਗ੍ਰੰਥੀ ਸਾਹਿਬਾਨ ਜੀ ਦਾ ਧੰਨਵਾਦ, ਰਾਗੀ ਸਾਹਿਬਾਨ, ਸਾਰੀਆਂ ਸੰਗਤਾਂ ਦਾ, ਦਾਸ ਦੇ ਨਾਲ ਡਾਕਟਰ ਅਮਰੀਕ ਸਿੰਘ ਜੀ, ਜਿਹੜੇ ਕਿ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਪਾਵਨ ਪਵਿੱਤਰ ਸਥਾਨ ਦੇ ਮੁੱਖ ਗ੍ਰੰਥੀ ਸਾਹਿਬਾਨ, ਉਹ ਵੀ ਦਾਸ ਨਾਲ ਆਏ ਨੇ। ਭਾਈ ਲਖਵਿੰਦਰ ਸਿੰਘ ਜੀ ਆਏ ਹਨ। ਸਾਧ ਸੰਗਤ ਜੀ, ਸਤਿਗੁਰੂ ਪਾਤਸ਼ਾਹ ਮਿਹਰ ਕਿਰਪਾ ਕਰਨ। ਭਾਈ ਅਮਰੀਕ ਸਿੰਘ ਜੀ ਪਹੁੰਚੇ ਨੇ। ਸਤਿਗੁਰੂ ਸਾਰਿਆਂ ਦੀ ਹਾਜ਼ਰੀ ਪ੍ਰਵਾਨ ਕਰਨ। ਮੇਰਾ ਇੰਨਾ ਸਮਾਂ ਪ੍ਰਵਾਨ ਕਰਿਓ, ਹੋਈਆਂ ਭੁੱਲਾਂ ਚੁੱਕਾਂ ਦੀ ਖੇਮਾ ਬਖਸ਼ਣੀ ਜੀ। ਬੁਲਾਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।